ਹਾਰੇ ਉਹਨੇ ਅਸ਼ੇਪਾ ਪੇ ਕਰਦੇ ਸੀ ਛੱਟ ਕੇ ਇੱਕ ਲੱਗਤ ਬਾਣਾ ਪਾ ਕੇ ਬਦਮਾਸ਼ ਬੰਦੇ ਸੀ ਉਹਨਾਂ ਨੇ ਬਾਣਾ ਪਾ ਲਿਆ ਉਹ ਅੱਜ 92 ਵਿੱਚ ਵੀ ਉਹੀ ਬਦਮਾਸ਼ ਇਹ ਦੁੱਖ ਤਾਂ ਇਸ ਤਰ੍ਹਾਂ ਦੀ ਆ ਜਦੋਂ ਕੋਈ ਕਹਿੰਦਾ ਨਹਿنگ ਸਿੰਘ ਨੀਲੇ ਨੁਕਤੇ ਦੇ ਕੇ ਕਹਿੰਦਾ ਨਹਿنگ ਸਿੰਘ ਹੀ ਸ਼ਬਦ ਬੋਲਦਾ ਹਾਲਾਂਕਿ ਨਹਿਮ ਸਿੰਘ ਉਹਨਾਂ ਜਿਹਨੇ ਨਹਿਮ ਸਿੰਘਾਂ ਦਾ ਕੋਈ ਅਮਤ ਛੱਡਿਆ ਅਮਤ ਸਾਡੇ ਦਾ ਇੱਕ ਡ੍ਰਾਇਵਰ ਦੇ ਕੋਲ ਤਾਂ ਕੀ ਕਰਦਾ ਕੋਈ ਵੀ ਅਮਤ ਛੱਡਿਆ ਨਿੱਲੇ ਕਪੜੇ ਪਾ ਕੇ ਆਪਣੇ ਆਪ ਨੂੰ ਇਹੰਗ ਸਾਹਿਬ ਦੇ ਸਿੱਖ ਰਿਹਾ ਬਰਾਬਰ ਤੇ ਨਿਯਮਾਇਦਾ ਸਾਡੇ ਅਣਜਾਣ ਲੀਡਰਸ਼ਿਪ ਇਹੋ ਜਿਹੇ ਕਰਤੇ ਆ ਕਰਦੇ ਨੇ ਕਿ ਸਾਡੇ ਬੁਰਦਿਆਂ ਨੂੰ ਸਮਾਂ ਮਿਲ ਜਾਂਦਾ ਕਿਤੇ ਨਹੀਂ ਕੋਈ ਵਾਅਦਾ ਹੁੰਦੀ ਆ ਇੱਕੋ ਸ਼ਾਫਟਾ ਹੰਗ ਸਿੰਘਾ ਨੇ ਆ ਵਾਅਦਾ ਕੀਤਾ ਹੰਗ ਸਿੰਘਾ ਨੇ ਆਹ ਭਰਾ ਕੀਤਾ ਕਿ ਸਰੀਰ ਦੀ ਬਿਦਨਾਮੀ ਨਹੀਂ ドラਮੇ ਨਹੀਂ ਹੁੰਦੇ ਬਾਣੀ ਦੀ ਬਿਦਨਾਮੀ ਆ। ਸ਼ਾਸਨ ਲਈ ਸਹਿਯੋਗ ਦੇ ਨਾਲ ਜੋ ਪ੍ਰਸ਼ਾਸਨ ਪੜ ਦੀ ਕਾਰਵਾਈ ਆ ਉਹ ਵੀ ਹੋਵੇਗੀ। ਬਾਕੀ ਆਪ ਕੋ ਆਪਣੇ ਵਿਚਾਰ ਜੋ ਭਾਜਪਾ ਜਿਹੜਾ ਸਾਥ ਸਿਆਣੇ। ਸ੍ਰੀ ਆਪਣੇ ਸਾਡੇ ਭਾਈ ਜਨਿਆ ਸੁਖਾਲ ਸਿੰਘ ਵੀ ਆਪਣੇ ਵਿਚਾਰ ਦੇਣਗੇ ਜੀ ਜੀ ਕਾਲਸਾ। ਆਪ ਦਾ ਹਜੇ ਕਿ ਜੱ태ਬੰਦੀ ਦਾ ਨਾਮ ਦਾ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਗੁਰਪ੍ਰੀਤ ਸਿੰਘ ਖਾਲਸਾ ਨਾਮ ਮਰਾਜੀ ਤੇ ਵਿਸ਼ਮੇਸ਼ ਖਾਲਸਾ ਸੇਵਾਦਾਨ ਸਮਰਾਲਾ ਤੇ ਪੁੱਛੀ ਜੀ ਅੱਜ ਜਿਹੜਾ ਇਕੱਠੇ ਹੋਣ ਦਾ ਕਾਰਨ ਕੀ ਕਾਰਨ ਹੈ ਇਹ ਇਕੱਠੇ ਹੋਣ ਦਾ ਕਾਰਨ ਇਹ ਆ ਜੂ ਕਿ ਆਪਾਂ ਦੇਖਦੇ ਆਂ ਵੀ ਰੋਜ਼ ਕੋਈ ਨਾ ਕੋਈ ਬਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ ਨੇਕੋ ਸਿੰਘਾਂ ਦੇ ਨੌ ਬਦਨਾਮ ਹੋ ਰਹੇ ਨੇ ਵਿੱਚ ਜੀ ਉਸ ਦੇ ਸੰਬੰਧ ਦੇ ਵਿੱਚ ਅੱਜ ਜਿਹੜੇ ਸਾਰੇ ਇਸ ਇਕੱਠੇ ਹੋਏ ਆ ਵੀ ਭਾਈ ਵੀ ਜਿਹੜੇ ਸਾਡੇ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਬਣੀ ਹੋਈ ਆ ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਵੀ ਭਾਈ ਸਾਰੇ ਧਰਮ ਉਚਣਯੋਗ ਨੇ ਸਾਰੇ ਧਰਮਾਂ ਦਾ ਸਤਿਕਾਰ ਚਾਹੁੰਦੇ ਆ ਵੀ ਕੋਈ ਵੀ ਐਸੀ ਗਲਤੀ ਨਾ ਕਰੋ ਜਿਸ ਦੇ ਨਾਲ ਕਿਸੇ ਵੀ ਧਰਮ ਦੀ ਨੁਖੇਦੀ ਹੋਵੇ ਜਾਂ ਕਿਸੇ ਵੀ ਧਰਮ ਨੂੰ ਅਗਲਾ ਮਾੜਾ ਚੰਗਾ ਬੋਲੇ ਕੀ ਫੈਸਲਾ ਲਿਆ ਗਿਆ ਜਿਹੜਾ ਅੱਜ ਅਸੀਂ ਇਹ ਫੈਸਲਾ ਲਿਆ ਹੈ ਜੀ ਵੀ ਬਾਣਾ ਪਾ ਕੇ ਕੋਈ ਵੀ ਨਿਹੰਗ ਸਿੰਘ ਗਲਤ ਕੰਮ ਕਰਦਾ ਹੈ ਜਾਂ ਕਿਸੇ ਨਾਲ ਧੱਕਾ ਕਰਦਾ ਹੈ ਜਾਂ ਸਾਨੂੰ ਪਤਾ ਲੱਗਿਆ ਵੀ ਬਾਣੇ ਦੀ ਆੜ ਦੇ ਵਿੱਚ ਕੋਈ ਛਿੱਟਾ ਵੇਚ ਰਹੇ ਨੇ ਸਮੈਕ ਵੇਚ ਰਹੇ ਨੇ ਜਾਂ ਸੱਟੇਬਾਜ਼ੀ ਕਰ ਰਹੇ ਨੇ ਵੀ ਉਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਆ ਵੀ ਭਾਈ ਜਾ ਤਾਂ ਇਹ ਚੀਜ਼ਾਂ ਤੋਂ ਹਟਜੋ ਨਹੀਂ ਫਿਰ ਸਾਡੇ ਵੱਲੋਂ ਜਿਹੜੀ ਕਾਰਵਾਈ ਸੰਘਾ ਵੱਲੋਂ ਹੋਣੀ ਆ ਉਹ ਤਾਂ ਹੋਣੀ ਆ ਹੋਣੀ ਆ ਕੋਲ ਖੜ ਕੇ ਪ੍ਰਸ਼ਾਸਨ ਤੋਂ ਜਿਹੜੀ ਅਸੀਂ ਪ੍ਰਸ਼ਾਸਨੀ ਮੰਗ ਕਰਾਂਗੇ ਵੀ ਜਿਹੜਾ ਆਪਣੇ ਏਰੀਆ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਦਾ ਵੀ ਉਹਦੇ ਤੇ ਵੀ ਤੁਸੀਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਬਾਬਾ ਜੀ ਤੁਸੀਂ ਬਾਣੇ ਦੀ ਗੱਲ ਕੀਤੀ ਆ ਵੀ ਬਾਣਾ ਪਾ ਕੇ ਜਿਹੜੇ ਅ ਸ਼ਰਾਬੀ ਐਨਸਰ ਨੇ ਉਹ ਦੋ ਘਟਨਾਵਾਂ ਕਰਦੇ ਨੇ। ਉਹ ਮੇਨ ਜਿਹੜੀ ਕੋਈ ਹੈ ਬੰਦਾ ਜਿਹੜਾ ਤੁਸੀਂ ਕਹਿ ਸਕਦੇ ਹੋ ਵੀ ਹਾਂ ਇਹ ਨਾ ਨਸ਼ੇ ਵੇਚਦਾ ਵਾਜਾ ਵੇਚਦਾ ਦੇਖੋ ਉਹ ਵੀ ਤੁਹਾਡੇ ਸਾਹਮਣੇ ਥੋੜੇ ਚਿਰ ਚ ਸਾਡੇ ਕੋਲ ਪ੍ਰੂਫ ਆ ਜਾਣਗੇ ਫਿਰ ਅਸੀਂ ਵਿਧ ਪ੍ਰੂਫ ਮੀਡੀਆ ਦੇ ਸਾਹਮਣੇ ਫਿਰ ਆਵਾਂਗੇ ਫਿਰ ਅਸੀਂ ਸ਼ਰਿਆਮ ਲਗੇ ਚਟੇ ਹੋ ਕੇ ਸਿੱਧੇ ਹੋਵਾਂਗੇ ਉਹਨਾਂ ਨੂੰ ਅੱਜ ਅਸੀਂ ਤੁਹਾਡੇ ਰਾਹੀਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਭਾਈ ਜਿਹੜਾ ਤੁਸੀਂ ਇਹ ਕਰਮ ਕਰ ਰਹੇ ਹੋ ਬਾਣਾ ਪਾ ਕੇ ਵੀ ਜਾਂ ਤਾਂ ਹਟ ਜਾਓ ਸੰਭਲ ਜਾਓ ਨਹੀਂ ਫਿਰ ਜੋ ਸਾਤੋਂ ਜੋ ਕਾਰਵਾਈ ਹੋਗੀ ਫਿਰ ਅਸੀਂ ਉਹ ਕਰਾਂਗੇ ਬਾਬਾ ਜੀ ਜਦੋਂ ਨਿਹੰਗ ਸਿੰਘ ਆ ਧਾਰਨ ਕਰਦੇ ਨੇ ਤਾਂ ਕੋਈ ਸਿੱਖਲਾਈ ਹੁੰਦੀ ਆ ਗੁਰਮਤਿ ਦਾ ਉਹਨਾਂ ਨੂੰ ਗਿਆਨ ਵੀ ਦਿੱਤਾ ਜਾਂਦਾ ਜੀ ਬਿਲਕੁਲ ਜੀ ਕਿਉਂ ਬੱਚੇ ਨੇ ਨਿਹੰਗ ਸਿੰਘ ਇਹਨਾਂ ਗੱਲਾਂ ਤੋਂ ਦੇਖੋ ਸਭ ਤੋਂ ਪਹਿਲਾਂ ਮਾਰਾ ਕਰਨਾ ਬਾਣੀ ਫਿਰ ਬਾਣਾ ਜਦੋਂ ਸਾਨੂੰ ਹੁਣ ਬਾਣੀ ਦਾ ਹੀ ਗਿਆਨ ਨਹੀਂ ਹੈਗਾ ਬਾਣਾ ਅਸੀਂ ਪਾ ਲੰਨੇ ਆ ਹਨਾ ਇਸ ਤੋਂ ਇਹ ਆ ਵੀ ਜਦੋਂ ਅਸੀਂ ਆਪਣੇ ਆਪ 'ਚ ਪਰਫਖ ਨਹੀਂ ਹੈਗੇ ਤਾਂ ਅਸੀਂ ਦੂਸਰੇ ਨੂੰ ਕੀ ਮਤ ਦਵਾਂਗੇ ਉੱਬਈ ਇਹ ਜਿਹੜਾ ਬਾਣਾ ਬਾਈ ਕਿਹਦੇ ਵੱਲੋਂ ਦਿੱਤਾ ਜਾਂਦਾ ਕੋਈ ਧਰਮ ਦੇ ਆਗੂ ਹੈਗੇ ਆ ਜਿਹੜੇ ਇਹਨਾਂ ਨੂੰ ਜੁਆਇਨ ਕਰਾਉਂਦੇ ਨੇ ਜਾਂ ਇਹ ਆਪਣੇ ਆਪ ਇਹ ਜੁਆਇਨ ਕਰ ਲੈਂਦੇ ਨੇ ਦੇਖੋ ਬਾਣਾ ਤੋਂ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੋਇਆ ਠੀਕ ਹੈ ਜੀ ਹੁਣ ਜਿ ਕਈ ਇਹ ਐ ਐ ਕਰਦੇ ਨੇ ਹੁਣ ਜਦੋਂ ਮੈਂ 2 ਮਹੀਨੇ ਪਹਿਲਾਂ ਅਸੀਂ ਉਮਰ ਸ਼ਾ ਗਏ ਮਨਮਤ ਕੀਤੀ ਆਪਣਾ ਬਾਣਾ ਲਿਆਂਦਾ ਉੱਥੋਂ ਬਣਿਆ ਬਣਿਆ ਦੇਖੋ ਜਿੱਥੋਂ ਅੱਜ ਕੱਲ ਮਿਲੇ ਜਾਂਦਾ ਹਨਾ ਬਾਣਾ ਪਾਉਂਦੇ ਨੇ ਬਾਣਾ ਪਾ ਕੇ ਆਪਣੇ ਆਪ ਨੂੰ ਸਿੰਘ ਸਿੰਘ ਦੱਸਦੇ ਨੇ ਜਾ ਕਿ ਅਸਲ ਬਣਾ ਤਾਂ ਉਹ ਆ ਜਦੋਂ ਦਲਪੌਤਰੇ ਵਿੱਚ ਬੰਦਾ ਰਹਿ ਕੇ ਉਥੇ ਸੇਵਾ ਕਰਦਾ ਠੀਕ ਆ ਜੀ ਮर्यादा ਨੂੰ ਸਮਝਦਾ ਹੈ ਨਾ ਤੇ ਫੇਰ ਬਣਾਤਾਰਨ ਹੁੰਦਾ ਅੱਜ ਜਿਹੜਾ ਫੈਸਲਾ ਲਿਆ ਗਿਆ ਜਿਸ ਨੂੰ ਕੀ ਫੈਸਲਾ ਤੇ ਆਪਣਾ ਨਾਮ ਤੇ ਆਉਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨ ਪ੍ਰੋਗ ਵਿਦਿਆਰਥੀ ਦਮਦਮੀ ਟਕਸਾਲ ਕਿਉਂਕਿ ਸਤੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਹਨ ਬਾਣੀ ਬਾਣਾ ਪ੍ਰਤੱਖ ਪਛਾਣੋ ਸਿੰਘ ਗੁਰੂ ਦਾ ਪੰਖ ਹੀ ਜਾਣੋ ਪਹਿਲਾਂ ਸਤਿਗੁਰੂ ਜੀ ਨੇ ਬਾਣੇ ਦੀ ਗੱਲ ਬਾਣੀ ਦੀ ਗੱਲ ਕਰੀ ਹੈ ਬਾਅਦ ਵਿੱਚ ਸਤਿਗੁਰਾਂ ਨੇ ਬਾਣੇ ਦੀ ਗੱਲ ਕਰੀ ਹੈ ਤੇ ਗੁਰਮੁਖ ਪਿਆਰਿਓ ਜਿਹੜੀਆਂ ਘਟਨਾਵਾਂ ਘਟ ਰਹੀਆਂ ਨੇ ਉਹ ਬਹੁਤ ਮਤਭਾਗੀਆਂ ਨੇ ਤੇ ਬਹੁਤ ਮਾੜੀਆਂ ਨੇ ਸਭ ਤੋਂ ਪਹਿਲਾਂ ਸਤਕਾਰਯੋਗ ਭਾਈ ਗੁਰਪ੍ਰੀਤ ਸਿੰਘ ਨੇ ਬੋਲਿਆ ਹੈ ਕਿ ਕਈ ਬਾਣਾ ਮੁੱਲ ਖਰੀਦ ਕੇ ਹਨ ਪਰ ਨਹੀਂ ਉੱਥੇ ਸਾਡੇ ਜਥੇਦਾਰਾਂ ਦੀ ਵੀ ਕਮੀ ਹੈ ਤੋ ਸਾਡੀ ਜੋ ਮਾਨ ਮਰਿਆਦਾ ਨੇ ਸਿੰਘ ਜੱਥੇਬੰਦੀਆਂ ਦੀ ਉਹ ਘਟੋ ਘਟ ਦਲ ਪੰਤੇ ਵਿੱਚ ਸਕਾਈ ਜਾਂਦੀ ਹੈ ਘੋੜਿਆਂ ਦੀ ਸੇਵਾ ਪੰਤੇ ਦੇ ਪ੍ਰਤੀ ਗੱਲ ਕਰਨਾ ਪਰ ਜਿਸ ਤਰ੍ਹਾਂ ਉਹ ਵੀਰ ਮੀਡੀਆ ਦੇ ਅੱਗੇ ਬਹੁਤ بڑے ਸ਼ਬਦ ਭੈਣਾ ਦੇ ਪ੍ਰਤੀ ਬੋਲ ਰਿਹਾ ਸੀ ਪਰ ਉਹ ਸਿੰਘਾਂ ਵਾਲੇ ਸ਼ਬਦ ਨਹੀਂ ਸੀ ਕਿਸੇ ਮਨਮੁਖ ਦੇ ਸ਼ਬਦ ਹੋ ਸਕਦੇ ਨੇ ਕਿਉਂਕਿ ਇਸ ਕਰਵਾਣੀ ਦਾ ਫਰਮਾਨ ਹੈ ਵੇਖ ਪੁਰਾਈਆਂ ਚੱਗੀਆਂ ਮਾਵਾ ਭੈਣਾ ਧੀਆਂ ਜਾਣਾ ਪਰ ਏਕਾ ਨਾਰੀ ਜਤੀ ਹੋਏ ਪਰਤੀ ਭੈਣ ਬਖਾਣਾ ਗੁਰਮਤ ਪਿਆਰਿਓ ਜਿੰਨਾ ਤੇ ਗਰਵਾਣੀ ਤੋਂ ਸੋਝੀ ਨਹੀਂ ਲਵਾਂਗੇ ਗੁਰਮਤ ਤੋਂ ਜਾਣੂ ਨਹੀਂ ਹੋਵਾਂਗੇ ਅਸੀਂ ਦੂਜਿਆਂ ਨੂੰ ਕੀ ਦੱਸਾਂਗੇ ਘੱਟੋ ਘੱਟ ਅਮਰ ਸ਼ੱਕੇ ਰਹਿਤ ਬੈਤ ਰੱਖਣੀ ਬਾਣੀ ਪੜਨੀ ਬਾਣੀ ਤੋਂ ਜਾਣੂ ਹੋਣਾ ਤੇ ਅੱਗੇ ਬਾਣੀ ਦਾ ਪ੍ਰਚਾਰ ਕਰਨਾ ਸਿੰਘਾਂ ਦਾ ਇਹ ਕੰਮ ਸੀਗਾ ਤੇ ਦੂਸਰੀ ਗੱਲ ਜਿਹੜਾ ਬਾਣਾ ਬਾਣਾ ਕੋਈ ਮੁੱਲ ਲੈ ਕੇ ਪਾਉਂਦਾ ਮੈਂ ਨਾਨਕ ਸਿੰਘ ਜਥੇਬੰਦੀਆਂ ਨੂੰ ਬਾਬਾ ਬਲਬੀਰ ਸਿੰਘ ਜੀ ਸਾਹਿਬ ਉਹਨਾਂ ਨੂੰ ਬਾਬਾ ਰਾਜਾ ਰਾਜ ਸਿੰਘ ਉਹਨਾਂ ਨੂੰ ਤੇ ਜਿੰਨੇ ਵੀ ਦਲ ਪੰਥ ਦੇ ਮੁਖੀ ਨਹੀਂ ਚਾਹੇ ਦਮਦਮੀ ਟਕਸਾਲ ਦੇ ਮੁਖ ਜਥੇਦਾਰ ਨੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਾਈ ਅਮਰੀਕ ਸਿੰਘ ਜੀ ਜਿੱਥੇ ਸੇਵਾ ਨਿਭਾ ਰਹੇ ਨੇ ਮਿੱਠਾ ਬ੍ਰਹਮ ਗਿਆਨੀ ਜੀ ਨੇ ਉਸਤਾਦ ਅਨੂਖ ਸਿੰਘ ਜੀ ਹੋਣੀ ਨੇ ਜਿੰਨੇ ਵੀ ਦਲਪੰਥ ਜਾਂ ਦਮਦਮੀ ਟਕਸਾਲ ਦੇ ਜਿੰਨੇ ਵੀ ਬ੍ਰਾਂਚਾ ਨੇ ਜਾਂ ਸਿੰਘ ਜਥੇਬੰਦੀਆਂ ਨੇ ਉਹਨਾਂ ਨੂੰ ਆਪਣੇ ਸਿੰਘਾਂ ਦੀ ਇੱਕ ਜਾਂਚ ਕਰਕੇ ਦੇ ਦੇਣੀ ਚਾਹੀਦੀ ਆ ਕੋਈ ਸਰਟੀਫਿਕੇਟ ਵਗੈਰਾ ਦੇਣਾ ਚਾਹੀਦਾ ਵੀ ਇਹ ਮੇਰੇ ਦਲਪੰਥ ਦੇ ਸਾਡੀ ਜਥੇਬੰਦੀ ਦੇ ਸਿੰਘ ਨੇ ਜਿਹੜੇ ਇਸ ਤਰ੍ਹਾਂ ਸਾਡੇ ਬਾਣੀ ਤੇ ਬਾਣੇ ਨੂੰ ਬਦਨਾਮ ਕਰਦੇ ਨੇ ਉਹਨਾਂ ਤੇ ਕਾਰਵਾਈ ਹੋਊਗੀ ਉਹਨਾਂ ਨੂੰ ਬੜੀ ਸੰਕਤਾਲਣਾ ਕਿ ਜੇ ਕੋਈ ਗਰਵਾਣੀ ਦੀ ਬੇਅਦਵੀ ਤੇ ਬਾਣੇ ਦੀ ਬੇਅਦਵੀ ਕਰਦਾ ਸੀ ਫੜ ਲਿਆ ਤੇ ਬਾਅਦ ਨਹੀਂ ਆਉਣਾ ਬਾਅਦ ਆਜੋ ਨਹੀਂ ਡੱਡਾ ਫਿਰੂਗਾ ਤੁਹਾਡੇ ਉੱਤੇ ਤੇ ਜਿੱਥੇ ਪੰਥਕ ਕਾਰਵਾਈ ਹੋਊਗੀ ਉੱਥੇ ਨਾਲ ਪ੍ਰਸ਼ਾਸਨ ਕਾਰਵਾਈ ਵੀ ਹੋਊਗੀ ਸਾਡੇ ਨਾਲ ਅਸੀਂ ਸਮੂਹ ਜਿੰਨੇ ਇਲਾਕੇ ਦੇ ਵਿੱਚ ਰਹਿੰਦੇ ਨੇ ਸਾਨੂੰ ਉਹਨਾਂ ਦਾ ਵੀ ਪਤਾ ਜਿਹੜੇ ਕਾਰੋਬਾਰ ਕਰਦੇ ਨੇ ਸਮਾਪੈਣ ਤੇ ਅਸੀਂ ਨੰਗੇ ਚਿੱਟੇ ਕਰਨੇ ਨੇ ਬਾਬਾ ਜੀ ਜਦੋਂ ਬਾਣਾ ਧਾਰਨ ਕੀਤਾ ਜਾਂਦਾ ਕੀ ਕੋਈ ਜਸਟੇਸ਼ਨ ਹੁੰਦੀ ਹੈ ਨਿਹੰਗ ਸਿੰਘ ਦੀ ਦੇਖੋ ਜੀ ਟਕਸਾਲ ਦੇ ਵਿੱਚ ਇੱਕ ਮਰਿਆਦਾ ਹੈ ਟਕਸਾਲ ਚ ਜਿਹੜਾ ਸਿੰਘ ਜਾਂਦਾ ਉਹਨੂੰ ਬਾਣਾ ਪਵਾਇਆ ਜਾਂਦਾ ਹੈ ਤੇ ਉਹਨੂੰ ਗੁਰਮਤ ਤੋਂ ਜਾਣੂ ਕਰਵਾਇਆ ਜਾਂਦਾ ਹੈ ਨਿਹੰਗ ਸਿੰਘਾਂ ਦੇ ਵੀ ਇੱਕ ਇਹ ਆ ਵੀ ਦਲ ਪੰਥ ਤੋਂ ਬਗੈਰ ਬਾਣਾ ਨਹੀਂ ਪਰ ਜਿਹੜੇ ਅੱਜ ਆਪ ਮੁਹਾਰੇ ਬਾਣਾ ਪਾਈ ਫਿਰਦੇ ਨੇ ਉਹ ਆਪ ਦੇ ਆਪ ਨੂੰ ਪੜਿਆ ਵਿਚਾਰ ਲੈਣ ਬਾਬਾ ਜੀ ਦੇਖਣ ਨੂੰ ਇਹ ਵੀ ਆਇਆ ਵੀ ਬਾਣੀ ਦਾ ਗਿਆਨ ਨਹੀਂ ਹੁੰਦਾ ਪਰ ਬਾਣਾ ਪਾ ਲੈਂਦੇ ਨੇ ਜਿਉਂ ਕੇ ਮੈਂ ਦੇਖ ਦੇਖੋ ਜੀ ਉਹ ਤਾਂ ਗੁਰਵਾਣੀ ਨੇ ਸਤਗੁਰਾਂ ਦੇ ਬਹਿ ਰਹਿਤ ਨਾਮਿਆਂ ਦੇ ਬਚਨ ਨੇ ਬਾਣੀ ਬਾਣਾ ਪਰ ਤੱਕ ਪਛਾਣੋ ਸਿੰਘ ਗੁਰੂ ਕਾ ਪੰਖ ਹੀ ਜਾਣੋ ਜੇ ਸਾਡੇ ਅੰਦਰ ਬਾਣੀ ਹੋਵੇਗੀ ਜਿੱਥੇ ਵੀ ਕਿਤੇ ਗੱਲ ਕਰਦੇ ਆ ਗੁਰਵਾਣੀ ਦੀ ਦਲੀਲ ਤੇ ਗੱਲ ਕਰਦੇ ਆ ਜੇ ਅਸੀਂ ਬਾਣੀ ਪੜ੍ਹਦੇ ਆ ਤਦੇ ਦਲੀਲ ਨਾਲ ਗੱਲ ਕਰਦੇ ਆ ਨਾ ਅਸੀਂ ਜਾ ਕੇ ਕਿਸੇ ਨੂੰ ਹਉਆ ਬਣ ਕੇ ਨਾ ਸਿੱਖ ਕਿਸੇ ਤੋਂ ਡਰਦਾ ਤੇ ਨਾ ਕਿਸੇ ਨੂੰ ਡਰਾਉਂਦਾ ਪੈ ਕਾ ਹਉ ਕੋ ਦੇ ਤੈ ਨਾ ਪੈਮਾਨ ਨਾਨਕ ਸਤਗੁਰੂ ਸੱਚੇ ਪਾਤਸ਼ਾਹ ਗੁਰ ਤੇਗ ਬਹਾਦਰ ਸੱਚੇ ਪਾਛਾ ਜੀ ਬਚਨ ਨੇ ਨਾ ਗੁਰੂ ਕਾ ਸਿੱਖ ਕਿਸੇ ਤੋਂ ਡਰਦਾ ਹੈ ਤੇ ਨਾ ਸਤਗੁਰੂ ਕਾ ਸਿੱਖ ਕਿਸੇ ਨੂੰ ਡਰ ਦਿੰਦਾ ਵੈਦੂ ਜੀ ਦਾ ਖਾਲਸਾ ਵੈਦੂ ਜੀ ਕੋਤੇ ਸਜਾਨ ਸਿੰਘ ਮੰਜਾਲੀ ਜਦਲ ਬਾਬਾ ਬੁੱਢਾ ਦਾ ਸ਼੍ਰੋਮਣੀ ਪੰਥੀ ਕਚਨੜਾ ਕੋਈ ਸੁਨਰਾਲੇ ਤੋਂ ਅਸੀਂ ਬੜੇ ਦੁੱਖ ਨਾਲ ਇੱਥੇ ਸਾਰੇ ਸਿੰਘ ਕੱਤਰ ਹੋਏ ਆ ਕਿਉਂਕਿ ਕੁਝ ਸਿੰਘ ਨੀਲਾ ਬਾਣਾ ਪਾ ਕੇ ਕਾਰਵਾਈਆਂ ਗਲਤ ਨਸ਼ਾ ਵਿੱਚ ਆਣ ਲੋਕਾਂ ਨਾਲ ਲੜਨ ਪੈਣਾ ਨਜਾਇਜ਼ ਕਬਜ਼ੇ ਕਰਨ ਲੋਕਾਂ ਨੂੰ ਪਰੇਸ਼ਾਨ ਕਰਨ ਅਜ਼ਮਾਸ਼ੀ ਕਰਨ ਉਹ ਸਾਰੀ ਬਾਣੇ ਦੀ ਬਦਨਾਮੀ ਕਰਾਉਂਦੇ ਆ ਜਿਨ੍ਹਾਂ ਨੂੰ ਰੋਕਣ ਵਾਸਤੇ ਅੱਜ ਅਸੀਂ ਸਾਰੇ ਸਿੰਘ ਇਕੱਤਰ ਹੋਏ ਆ ਜਿਹੜਾ ਵੀ ਸਿੰਘ ਇਹ ਜੀ ਹਰਕਤ ਕਰਦਾ ਸਾਡਾ ਸਾਰਿਆਂ ਦਾ ਮੁਰਲਾ ਫਰਜਾ ਅਸੀਂ ਇਹੋ ਜਿਹੇ ਸਿੰਘ ਦਾ ਸਾਥ ਨਾ ਦਈਏ ਜਿਹੜਾ ਗੁਰਮਰਿਆਦਾ ਦੇ ਉਲਟ ਚੱਲ ਕੇ ਇਹ ਕਾਰਵਾਈਆਂ ਕਰਦੇ ਆ ਬੜਾ ਦੁੱਖ ਲੱਗਦਾ ਇਹ ਜਿਹੜੇ ਸਿੰਘ ਨੇ ਇਹਨਾਂ ਨੇ ਕਿਸੇ ਨਹਿਂਗ ਜਿੱਥੇ ਬੰਦੀਆਂ ਤੋਂ ਕੋਈ ਅਮਰਤ ਨਹੀਂ ਛਕਿਆ ਹੁੰਦਾ ਇਹ ਸੰਤਾ ਮਹਾਪੁਰਸ਼ਾਂ ਦੂਜੇ ਕੱਪੜਿਆਂ ਤੋਂ ਅਮਰਤ ਛਕ ਕੇ ਨੀਲੇ ਕੱਪੜੇ ਪਾ ਕੇ ਇਹ ਸਿੰਘ ਕਹਾਉਂਦੇ ਆ ਦੂਜੇ ਪਾਸੇ ਜਦ ਮੀਡੀਆ ਇਹ ਕੋਈ ਗਲਤ ਕਾਰਵਾਈ ਕਰਦੇ ਆ ਤਾਂ ਮੀਡੀਆ ਪ੍ਰਸ਼ਾਸਨ ਅਕਸਰ ਇਹ ਗੱਲ ਕਹਿੰਦਾ ਇਹ ਨਹਿਂਗ ਸਿੰਘ ਨੇ ਤਾਂ ਜਿਹੜੇ ਅਸਲੀ ਨਹਿਂਗ ਸਿੰਘ ਨੇ ਉਹਨਾਂ ਨੂੰ ਬੜਾ ਦੁਖਾਂਤ ਦੁੱਖ ਲੱਗਦਾ ਵੀ ਇਹ ਬਦਨਾਮ ਜਿਹੜੀ ਬਦਨਾਮੀ ਆ ਇਹ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਦਾ ਬਾਣਾ ਇਹ ਉਹਨਾਂ ਦੀ ਕੀਤੀ ਜਾਂਦੀ ਆ ਅਸੀਂ ਪ੍ਰੈਸ ਤੇ ਇਹ ਬੇਨਤੀ ਕਰਨਾ ਚਾਹੁੰਦੇ ਆ ਜੇ ਉਹਦੇ ਨੀਲੇ ਕਪੜਿਆਂ ਵਿੱਚ ਕੋਈ ਗਲਤ ਕਾਰਵਾਈ ਕਰਦਾ ਗਲਤ ਕੰਮ ਕਰਦਾ ਫੜਿਆ ਜਾਂਦਾ ਤਾਂ ਪ੍ਰੈਸ ਜਾਂ ਪ੍ਰਸ਼ਾਸਨ ਪਹਿਲਾਂ ਉਹਦੀ ਆਈਡੈਂਟੀਟੀ ਕਰੇ ਉਹ ਪਤਾ ਪੜਤਾਲ ਕਰੇ ਵੀ ਇਹ ਸਿੰਘ ਕਿਹੜੇ ਗੱਲਪੰਥ ਦਾ ਕਿਹੜੀ ਜਥੇਬੰਦੀਆਂ ਜੁੜਿਆ ਹੋਇਆ ਉਹ ਤੋਂ ਬਾਅਦ ਜੇ ਖਬਰ ਲੱਗਦੀ ਆ ਤਾਂ ਉਹਨਾਂ ਦਾ ਨਾਮ ਉਸ ਜਥੇਬੰਦੀ ਦੇ ਅਨਸਾਰ ਲਿਖ ਕੇ ਉਹਦੀ ਪ੍ਰੈਸ ਦੀ ਖਬਰ ਖਬਰ ਹੋਣੀ ਚਾਹੀਦੀ ਆ ਅਸੀਂ ਇਹ ਬੇਨਤੀ ਕਰਦੇ ਆ ਹਾਂ ਜੇ ਇਸ ਤਰ੍ਹਾਂ ਦੇ ਕਾਰਵਾਈਆਂ ਨੂੰ ਕੱਲ ਬਾਬਾ ਬਲਬੀਰ ਸਿੰਘ ਜੀ ਨੇ ਸਾਨੂੰ ਸਾਰੇ ਸਿੰਘਾਂ ਨੂੰ ਤਾੜਨਾ ਕਰੀ ਆ ਜਿਹੜਾ ਸਾਡਾ ਅਸੀਂ ਅਮਰਤ ਛੱਕਦੇ ਹਾਂ ਮੁੱਢਾ ਦਲ ਦਾ ਜਾਂ ਸਿੰਘ ਸਾਜ ਦੇ ਆ ਅਸੀਂ ਆਪਣਾ ਜੀਵਨ ਸਵਾਰਨ ਵਾਸਤੇ ਆਪਣਾ ਜੀਵਨ ਦਾ ਉੱਚਾ ਪੱਧਰ ਚੱਕਣ ਵਾਸਤੇ ਅਮਰਤ ਛੱਕਦੇ ਹਾਂ ਨਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ ਸਮਾ ਤੇ ਅਸੀਂ ਤਾਂ ਗਰੀਬ ਲੋਕਾਂ ਦੀ ਆਮ ਲੋਕਾਂ ਦੀ ਮਦਦ ਵਾਸਤੇ ਜਾਣਾ ਹੁੰਦਾ ਨਾ ਕਿ ਕਿਸੇ ਨਾਲ ਗਲਤ ਵਿਹਾਰ ਕਰਨਾ ਹੁੰਦਾ ਸਾਡੇ ਇਸ ਵੇਖ ਦੇ ਵਿੱਚ ਜਿਹੜੇ ਬੰਦੇ ਗਰੰਟਡ ਕਿਨਾਂ ਕੋ ਕੋਈ ਪ੍ਰੂਫ ਨੇ ਕੋਈ ਅਸਲੀ ਉਹੀਓ ਬਾਣੇ ਪਏ ਹੋਏ ਨੇ ਤਾਂ ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਤੁਸੀਂ ਨਿਹੰਗ ਸ਼ਬਦ ਨਾਲ ਵਰਤਿਆ ਜਾਵੇ ਉਹ ਨਕਲੀ ਨੇ ਉਹ ਸਿੰਘ ਦਾ ਕਹਾ ਸਕਦੇ ਆ ਨਿਹੰਗ ਕਹਿਣਾ ਬੜੀ ਮਾੜੀ ਗੱਲ ਉਹਨਾਂ ਨੂੰ ਜਿਹਦੇ ਨਾਲ ਗੁਰੂ ਮਹਾਰਾਜ ਦਾ ਮਰਿਆਦਾ ਦੇ ਉਲਟੋ ਚੱਲ ਕੇ ਆਪਾਂ ਉਹਨਾਂ ਦੀ ਬਦਨਾਮੀ ਕਰਦੇ ਆ ਮਹਾਰਾਜ ਦੀ ਕੋਈ ਆਉਣ ਵਾਲੇ ਦਿਨਾਂ ਵਿੱਚ ਨਕਲੀ ਜਿਹੜੇ ਸਿੰਘ ਬਣੇ ਹੋਏ ਨੇ ਉਹਨਾਂ ਤੇ ਕਾਰਵਾਈ ਕਰਾਂਗੇ ਜਿਹੜੇ ਵੀ ਸਿੰਘ ਇਸ ਜਿਸ ਤਰ੍ਹਾਂ ਅਸੀਂ ਸਮਰਾਲੇ ਇਲਾਕੇ ਦੇ ਰਹਿੰਦੇ ਆ ਕੋਈ ਵੀ ਨੀਲੇ ਵਿਲੇ ਕੱਪੜਿਆਂ ਦੇ ਵਿੱਚ ਗਲਤ ਕਾਰਵਾਈ ਕਰੂਗਾ ਅਸੀਂ ਉਹਦੇ ਖਿਲਾਫ ਆਪਣੇ ਤੌਰ ਤੇ ਬੁੱਢਾ ਦਲ ਕੰਨੀਓ ਉਸ ਪ੍ਰਸ਼ਾਸਨ ਕੰਨੀਓ ਵੀ ਅਸੀਂ ਉਹਦੀ ਸ਼ਿਕਾਇਤ ਕਰਕੇ ਇਹੋ ਜਿਹੇ ਗਲਤ ਅੰਸਰਾਂ ਨੂੰ ਪਹਿਲਾਂ ਦਰਗੋਸ਼ ਸ਼ਿਕਾਇਤ ਕਰਾਂਗੇ ਉਹਦੇ ਫਿਰ ਨਹੀਂ ਗਲਤ ਕੰਮ ਕਰਨ ਹੋਣਗੇ ਅਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕਰਕੇ ਉਹ ਲੋਕਾਂ ਦੇ ਖਿਲਾਫ ਕਾਰਵਾਈ ਕਰਾਉਣ ਵਿੱਚ ਜ਼ਰੂਰ ਪ੍ਰਸ਼ਾਸਨ ਦੇ ਬਾਦ ਵਿੱਚ